ਮੈਂ ਇੱਥੇ ਐਕਸਰਸਾਈਜ਼ ਦੇ ਬਾਰੇ ਵਿੱਚ ਦੋ ਤਿੰਨ ਪੁਆਇੰਟ ਜਿਹੜੇ ਨੇ ਤੁਹਾਨੂੰ ਦੱਸਣਾ ਚਾਹਾਂਗਾ। ਨੰਬਰ 1 ਕਿ ਐਸੀ ਐਕਸਰਸਾਈਜ਼ ਜਿਹਦੇ ਵਿੱਚ ਕਿ ਤੁਹਾਨੂੰ ਕੁਝ ਸਾਹ ਚੜ੍ਹੇ ਔਰ ਤੁਹਾਡੇ ਦਿਲ ਦੀ ਧੜਕਨ ਤੇਜ਼ ਹੋਵੇ, ਉਸ ਐਕਸਰਸਾਈਜ਼ ਦਾ ਫਾਇਦਾ ਕੁਝ ਜ਼ਿਆਦਾ ਮਿਲਦਾ ਹੈ। ਅਸੀਂ ਇਹਨੂੰ ਕਾਰਡੀਓ ਐਕਸਰਸਾਈਜ਼ ਕਹਿੰਦੇ ਹਾਂ। ਨੰਬਰ 2, ਸਵਾਲ ਇਹ ਹੈ ਕਿ ਵੀ ਜੇ ਮੈਂ 5 ਮਿੰਟ ਇਹ ਕੀਤੀ ਹੈ ਐਕਸਰਸਾਈਜ਼, ਕੀ ਇਹਦਾ ਕੋਈ ਫਾਇਦਾ ਵੀ ਹੈ? ਤੋ ਜਵਾਬ ਹੈ ਕਿ ਜੇ ਤੁਸੀਂ 20 ਮਿੰਟ ਐਕਸਰਸਾਈਜ਼ ਕਰਦੇ ਹੋ ਜਾਂ 5-5 ਮਿੰਟ ਦੇ ਚਾਰ ਵਾਰੀਆਂ 'ਚ ਕਰਦੇ ਹੋ, ਦੋਵਾਂ ਦਾ ਫਾਇਦਾ ਇੱਕੋ ਜਿਹਾ ਹੈ। ਤੋ ਇਹਦਾ ਮਤਲਬ ਹੈ ਕਿ ਇਹ 5 ਮਿੰਟ ਦੀ ਐਕਸਰਸਾਈਜ਼ ਵੀ ਇਹ ਰੱਬ ਦੇ ਬਹੀ ਖਾਤੇ ਵਿੱਚ ਗਿਣੀ ਜਾਏਗੀ। ਤੋ ਕੁੱਲ ਮਿਲਾ ਕੇ ਜੇ ਸਾਡੇ ਕੋਲ ਥੋੜਾ ਟਾਈਮ ਹੈ ਤੇ ਉਸ ਥੋੜੇ ਟਾਈਮ ਵਿੱਚ ਵੀ ਜੇ ਅਸੀਂ ਕਸਰਤ ਕਰਦੇ ਹਾਂ ਤਾਂ ਉਹਦਾ ਵੀ ਫਾਇਦਾ ਹੈ। ਨਮਸਕਾਰ।